ਭਾਜੀ, ਮੈਂ ਐਕਸ ਸਰਪੰਚ ਪਿੰਡ ਮੂਲੇ ਵਾਲੇ ਖਹਿਰਾ, ਜੋ ਕਿ ਰਾਤੀ ਹੈ ਨਾ ਤਕਰੀਬਨ 10 ਕੁ ਵਜੇ ਦਾ ਟਾਈਮ ਹੋਣਾ ਵਾ, ਮੇਰੇ ਪਿੰਡੋਂ ਮੁੰਡਾ ਹਲਵਾਈ ਦਾ ਕੰਮ ਕਰਦਾ ਸੀ। ਉਹ ਪਛਾੜੀਆਂ ਤੋਂ ਇੱਧਰ ਨੂੰ ਆਵਦੇ ਪਿੰਡ ਨੂੰ ਜਾ ਰਿਹਾ ਸੀ ਤੇ ਜਿਹੜਾ ਕਿ ਜਦੋਂ ਬੱਗੇ ਦੇ ਕੋਲ ਆਇਆ ਵਾ, ਇੱਥੇ ਪੁੰਨੂ ਆ ਕੋਲਡ ਸਟੋਰ ਆ, ਪੁੰਨੂ ਕੋਲਡ ਸਟੋਰ ਦੇ ਇਹਦੇ ਦੋਨਾਂ ਬੰਨੇ ਟਰਾਲੀਆਂ ਲੱਗੀਆਂ ਹੋਈਆਂ ਸੀ, ਜਿਹੜੀਆਂ ਕਿ ਆਲੂਆਂ ਦੀਆਂ ਭਰੀਆਂ ਵਾ, ਇੱਕ ਬੰਨੇ ਲੱਕੜ ਪਈ ਆ, ਦੋਨਾਂ ਬੰਨੇ ਟਰਾਲੀਆਂ ਪਈਆਂ। ਜਦੋਂ ਉਹ ਬੰਦਾ ਲੰਘਣ ਲੱਗਾ ਵਾ, ਪਤਾ ਨਹੀਂ ਲਾਈਟ ਪਈ ਆ, ਉਹ ਕੀ ਹੋਇਆ ਵਾ, ਉਹਦੇ ਟਰਾਲੀ ਦੇ ਵਿੱਚ ਵੱਜ ਕੇ ਮੌਕੇ ਤੇ ਡੈਥ ਹੋ ਗਈ, ਕਿਉਂਕਿ ਗਰੀਬ ਪਰਿਵਾਰ ਆ, ਦੋ ਲੜਕੀਆਂ ਵਾ ਤੇ ਇੱਕ ਬੇਟਾ ਵਾ ਵਿਚਾਰੇ ਦਾ।
ਕੀ ਨਾਮ ਕੀ ਹੈ ਭਾਜੀ ਦਾ?
ਆ ਰਿਹਾ, ਇਹਦਾ ਸੁਖਦੇਵ ਸਿੰਘ ਸਨ of Thakur Singh ਆ ਤੇ ਗਰੀਬ ਬੰਦਾ ਵਾ। ਅਸੀਂ ਆਹ ਕਹਿੰਦੇ ਆ ਵੀ ਕੋਲਡ ਸਟੋਰ ਵਾਲੀ ਜ਼ਿੰਮੇਵਾਰੀ ਬਣਦੀ ਆ ਵੀ ਜਿਹੜਾ ਆ ਜਿੱਦਾਂ ਟਰਾਲੀ ਆ, ਤੁਸੀਂ ਟਰਾਲੀਆਂ ਅੰਦਰ ਲਾਓ, ਜਿੰਨੀ ਲੋੜ ਆ ਫਿਰ ਟਰਾਲੀਆਂ ਉਨੀਆਂ ਮੰਗਾ ਲਓ। ਦੋਨਾਂ ਬੰਨੇ ਰਸਤਾ, ਆਮ ਜਨਤਾ ਲਈ ਵੀ ਕਿੰਨੀ ਪਰੇਸ਼ਾਨੀ ਹੋਣ ਡਈ। ਜਿਹਦਾ ਘਰ ਦਾ ਜੀਅ ਚਲੇ ਗਿਆ ਵਾ, ਉਹ ਬੰਦਾ ਮੁੜ ਕੇ ਲੱਭ ਜਾਣਾ? ਹੁਣ ਵੀ ਮੌਕੇ ਤੇ ਅਸੀਂ ਖੜ੍ਹੇ ਆ, ਅਜੇ ਵੀ ਇੱਥੇ ਟਰਾਲੀਆਂ ਲੱਗੀਆਂ। ਅਸੀਂ ਪ੍ਰਸ਼ਾਸਨ ਕੋਲ ਮੰਗ ਕਰਦੇ ਹਾਂ ਤੇ ਸਾਨੂੰ ਇਹਦਾ ਨਿਆਂ ਦਿੱਤਾ ਜਾਵੇ। ਜਿਹੜੇ ਗਰੀਬ ਪਰਿਵਾਰ ਦਾ ਰਾਤ ਬੰਦਾ ਡੈਥ ਹੋ ਗਈ ਆ, ਉਹਨਾਂ ਨੂੰ ਨਿਆਂ ਲੈ ਕੇ ਦਿੱਤਾ ਜਾਵੇ। ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ।